ਹੋਰ ਸਿੰਘ ਸਾਹਿਬ ਕਿੱਦਾਂ?
ਠੀਕ ਹੈ।
ਵਧੀਆ ਕੰਮ ਆ ਹੁਣ, ਸਾਫ ਸਫਾਈ ਸਾਰੀ ਆ।
ਹਾਂਜੀ।
ਵਾਹ, ਦਾਲ ਕਾਹਦੀ ਬਣਾਈ ਆ?
ਚਨੇ ਬਣਾਏ।
ਅੱਛਾ, ਚਿੱਟੇ ਚਨੇ ਆ। ਅੱਛਾ, ਚਨੇ ਨੂੰ ਖਿਲਾਉਣੇ ਆ। ਦੁੱਧ ਢੱਕ ਲਿਆ ਕਰੋ ਕਾਕਾ। ਢੱਕਣ ਲਿਆਈਏ ਆਪਾਂ ਸਾਨੇ ਕਿਤੇ ਢੱਕਣ ਲਿਆਉਣੇ।
ਕਾਹਦੇ, ਪਲਾਸਟਿਕ ਦੇ?
ਢੱਕਣ ਲਿਆ ਕੇ ਲੈ ਆਉਣੇ ਨਾ। ਢੱਕਣ ਹੈਗੇ ਸਿੰਘ ਸਾਹਿਬ?
ਇਹ ਅਖਬਾਰ ਨਾਲ ਢੱਕ।
ਮਤਲਬ ਆਪਾਂ ਢੱਕਣ ਰੱਖੀਏ, ਜਿੱਦਾਂ ਟੋਪੀਆਂ ਰੱਖੀ ਦੀਆਂ ਨਾ।
ਠੀਕ ਹੈ ਸਰ, ਠੀਕ।
ਢੱਕਣ ਵੀ ਲਿਆਇਆ ਕਰੀਏ।
ਠੀਕ ਹੈ ਸਰ।
ਢੱਕਿਆ ਕਰੋ ਨਾ ਇਹਨੂੰ, ਢੱਕੋ ਸੈਣੀ। ਇਹ ਕਿੱਥੇ ਰੱਖੀ ਵਾ?
ਖਾਣ ਵਾਲੀ ਚੀਜ਼ਾਂ।
ਖਾਣ ਵਾਲੀ ਚੀਜ਼ਾਂ ਤੋਂ ਪਰੇ ਰੱਖਿਆ ਕਰੋ ਯਾਰ। ਹੁਕਮ ਹੋਇਆ ਪਿੱਛੋਂ ਚੈਕਿੰਗ ਦੇ। ਹਾਂ। ਸੇਵਾ ਹੈ ਕਰ ਦੋ ਤੇ ਇੱਥੇ ਜਾਲੀਆਂ ਦੇ ਦਿਓ।
ਮੈਂ ਲਿਆਉਂਗਾ।
ਜਾਂ ਢੱਕ, ਹੋਰ ਕੋਈ ਸੇਵਾ।
ਇਹਨਾਂ ਚਟਾਈ ਜੀ ਟਾਈਪ ਹੁੰਦੀ, ਉਹ ਲੈ ਆਓ।
ਬਸ ਕਿਰਪਾ ਕਰ ਦੋ। ਹਾਂ। ਉਹ ਪੰਛੀ ਵੀ ਰੱਖਿਓ ਵਿੱਚ। ਇਹਨੂੰ ਬਾਹਰ ਰੱਖੋ। ਹਾਂ, ਇਹ ਬਿੱਠਾਂ ਬੁੱਠਾਂ ਇਹਦੀਆਂ ਵਿੱਚ ਚੱਲਣੀਆਂ ਫੇਰ ਯਾਰ, ਇਹਨਾਂ ਨੂੰ ਬਾਹਰ ਰੱਖੋ, ਪੰਛੀ ਨੂੰ ਇੱਥੇ ਨੀ ਰੱਖਣਾ। ਚਲੋ ਬਾਹਰ ਰੱਖ ਦਿਆ। ਫਰਿੱਜ ਦਾ ਕੀ ਹਾਲਾਤ ਹੈ? ਹਾਂ, ਅੱਛਾ, ਠੀਕ ਹੈ। ਆਹ ਕੀ ਆ?
ਇਹ ਦਹੀਂ ਹੈ।
ਅੱਛਾ, ਦਹੀਂ ਹੈ ਦੰਦਾਂ। ਕਦੋਂ ਕੁ ਦਾ ਰੱਖਿਆ ਹੈ?
ਰਾਤੀ ਜਮਾਇਆ ਜੀ।
ਰਾਤੀ ਆਪ ਜਮਾਇਆ? ਅਖਬਾਰਾਂ ਲਿਆਓ, ਢੱਕੀਏ ਜਰਾ।
ਅਖਬਾਰਾਂ
ਤੇ ਅੰਦਰ ਵੱਜ ਜਾਂਦਾ।
ਤੋਤਾ, ਤੋਤਾ।
ਤੋਤਾ, ਫੋਟੋ ਬਣਾ ਲਓ ਤੋਤਾ।
ਹਾਂ, ਪਹਿਲਾਂ ਟਕਾ।
ਹਾਂ, ਰੰਗ ਹੁਣ ਫਿਲਹਾਲ। ਉਹ ਜਾਲੀਆਂ ਹੈ ਨਹੀਂ, ਜਾਲੀਆਂ ਵਾਲਾ ਕੱਪੜਾ ਹੈ ਨਹੀਂ?
ਜਾਲੀਆਂ ਵਾਲਾ ਦੂਜੀ ਲਿਆਓ ਜੀ।
ਇਹ ਅਖਬਾਰ ਨਾਲ ਨਹੀਂ ਢੱਕਣਾ। ਹੁਣ ਥੱਲੇ ਕਲਰ ਡਿੱਗਿਆ ਇਹਦੇ ਤੋਂ, ਰੰਗ ਬਲੈਕ ਖਤਰਨਾਕ ਹੁੰਦਾ ਇਹ ਵੀ।
ਠੀਕ ਹੈ ਸਰ।
ਇਹ ਹੁਣ ਚੱਕ ਦੋ ਇਹਨੂੰ, ਮੱਖੀਆਂ ਮੱਛਰ ਤੋਂ ਬਚਾਤਾ। ਜਾਲੀਆਂ ਲਿਆਓ, ਕੱਪੜੇ ਨਹੀਂ ਪਹਿਲੇ ਨੈਟ ਜੇ ਵਰਗੀ ਜਾਲੀ।
ਹਾਂਜੀ, ਹਾਂਜੀ।
ਦੁਪੱਟਾ ਚੁੰਨੀ ਜਿੱਦਾਂ ਹੁੰਦਾ ਜੀ।
ਠੀਕ ਹੈ ਸਰ।
ਇਹ ਮਤਲਬ ਪਹਿਲਾਂ ਨਹੀਂ ਸੀ ਪਤਾ ਸੈਣੀ ਸਾਹਿਬ ਨਾ?
ਉਹ ਸੀਗੀਆਂ ਜਾਲੀਆਂ ਜੀ, ਉਹ ਖਰਾਬ ਹੋ ਗਈਆਂ।
ਦੁੱਧ ਦਾ ਸੈਂਪਲ ਫੇਰ ਵੀ ਆਇਆ ਨਾ ਤੁਹਾਡਾ? ਆਇਆ ਨਾ ਮਤਲਬ ਸਬ ਸਟੈਂਡਰਡ ਆਇਆ, ਦੁੱਧ ਸਬ ਸਟੈਂਡਰਡ ਆਇਆ ਜੋ ਭਰਿਆ। ਸੈਣੀ ਸਾਹਿਬ ਭਰਿਆ ਸੀ ਪਿੱਛੇ, ਨੋਟਿਸ ਵੀ ਦਿੱਤਾ ਹੋਣਾ ਤੁਹਾਨੂੰ ਅਸੀਂ।
ਦੋ ਆਇਆ ਸੀ ਨੋਟਿਸ, ਨੋਟਿਸ ਸਮਝ ਨਹੀਂ ਆਈ।
ਨਹੀਂ, ਅਜੇ ਉਹ ਦੂਜਾ ਆਉਣਾ। ਸਮਝ ਨਹੀਂ ਲੱਗਦੀ ਹੈ ਨਾ।
ਅੰਗਰੇਜ਼ੀ ਬਹੁਤ ਲਿਖੀ ਹੈ।
Punjabi ਸਰ ਨੋਟਿਸ।
ਨਹੀਂ,
ਛੱਡੋ, ਛੱਡੋ ਸਾਡੇ ਨੂੰ ਏਦਾਂ ਹੀ ਬਸ ਰੂਟੀਨ ਇੰਸਪੈਕਸ਼ਨ।
ਇਹ ਕਿਹਦਾ ਬਿਸਤਰਾ ਹੈ? ਬਿਸਤਰੇ ਦੇ ਵਿੱਚ ਰੱਖਿਓ, ਅਲੱਗ ਜਗ੍ਹਾ ਤੇ ਰੱਖਿਓ। ਸੌਂਦੇ ਇੱਥੇ ਬੰਦੇ?
ਹਾਂਜੀ।
ਅੱਛਾ।
ਆਪਾਂ ਨਾ ਏਦਾਂ ਦੀ ਕੰਟੀਨ ਕਰਨੀ ਆ, ਸਾਡੇ ਤੇ ਕੋਈ ਉਂਗਲ ਨਾ ਲਾਵੇ।
ਬਿਲਕੁਲ ਸਰ।
ਠੀਕ ਹੈ, ਜਿਹੜੀ ਮੈਂ ਤੈਨੂੰ ਗੱਲ ਦੱਸੀ ਆ, ਆਪਾਂ ਉਹ ਕੋਈ ਨਹੀਂ ਹੈਗਾ ਵੀ ਏਦਾਂ ਕੋਈ ਐ ਆ, ਉਹ ਆ, ਕਿਸੇ ਦੀ ਬਦਨਾਮੀ ਆ, ਆਹ ਹੈ ਨਹੀਂ, ਉਹ ਹੈ ਨਹੀਂ, ਆਹ ਸਾਰਾ ਕੁਝ ਨਾ ਆਪਣਾ ਜਿੰਨ ਤੁਸੀਂ ਸਾਂਭਣਾ, ਮੁੰਡੇ ਨੂੰ ਭੇਜਣਾ, ਮੁੰਡੇ ਨੂੰ ਭੇਜੋ। ਮੈਨੂੰ 1.5 ਸਾਲ ਹੋ ਗਿਆ, ਮੈਂ ਤੁਹਾਡੀ ਕੰਟੀਨ ਨਹੀਂ ਕਦੀ ਆਇਆ।
ਜੀ।
ਪਰ
ਅੱਜ ਇੱਥੇ ਫੂਡ ਸੇਫਟੀ ਟੀਮ ਪਹੁੰਚੀ ਹੈ ਕੰਟੀਨ ਜਿਹੜੀ ਸਿਵਲ ਹਸਪਤਾਲ ਦੇ ਵਿੱਚ। ਸੈਣੀ ਸਾਹਿਬ ਸਾਡੇ ਖੜੇ ਆ ਜਿਨ੍ਹਾਂ ਕੋਲ ਠੇਕਾ ਇਹਦਾ, ਤੇ ਉੱਪਰੋਂ ਹਦਾਇਤਾਂ ਵੀ ਬੜੀਆਂ ਸਖਤ ਆਈਆਂ ਵੀ ਕੰਟੀਨਾਂ ਦੇ ਵਿੱਚ ਇਨਸਪੈਕਸ਼ਨ ਕੀਤੀ ਜਾਵੇ ਔਰ ਫੂਡ ਸੇਫਟੀ ਦਾ ਜਿੱਥੇ ਮੈਜ਼ਰ ਨਹੀਂ ਲਈ ਜਾ ਰਹੇ, ਇਹਨਾਂ ਨੂੰ ਠੀਕ ਕੀਤਾ ਜਾਵੇ। ਜੇ ਸੈਂਪਲਿੰਗ ਆ ਤਾਂ ਉਹ ਵੀ ਕੀਤੀ ਜਾਏ। ਸੈਂਪਲ ਪਹਿਲਾਂ ਵੀ ਲਿਆ ਸੀ ਇਹਨਾਂ ਦਾ ਦੁੱਧ ਦਾ, ਉਹ ਸੈਂਪਲ ਨਹੀਂ ਪਾਸ ਨਹੀਂ ਆਇਆ ਸੀਗਾ ਤੇ ਸੈਂਪਲ ਸਬ ਸਟੈਂਡਰਡ ਆਇਆ ਸੀ ਦੁੱਧ ਦਾ। ਤੇ ਅੱਜ ਵੀ ਜਿਹੜੀਆਂ ਕਮੀਆਂ ਪੇਸ਼ੀਆਂ ਦੇਖੀਆਂ, ਉਹਦੇ ਬਾਰੇ ਇਹਨਾਂ ਨੂੰ ਦੱਸਤਾ। ਰਿਟਨ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ ਵੀ ਆਹ ਜਿਹੜਾ ਦੁੱਧ ਦੇ ਕੰਟੇਨਰ ਆ, ਉਹਨਾਂ ਨੂੰ ਢੱਕਿਆ ਹੋਇਆ ਨਹੀਂ ਪਤੀਲਿਆਂ ਨੂੰ, ਕੋਈ ਫਲਾਈ ਕੈਚਰ ਨਹੀਂ, ਡਸਟਬਿਨ ਓਪਨ ਰੱਖੇ ਹੋਏ ਆ, ਕੋਈ ਢੱਕਣ ਨਹੀਂ ਉਹਨਾਂ ਤੇ ਹੈਗਾ। ਤੇ ਜਿਹੜਾ ਲਾਇਸੈਂਸ, ਜਿਹੜਾ ਮੁੱਢਲੀ ਚੀਜ਼ ਆ, ਡਾਕੂਮੈਂਟ ਆ, ਉਹ ਪਹਿਲਾਂ ਤਾਂ ਇਹਨੇ ਰਜਿਸਟ੍ਰੇਸ਼ਨ ਲੈ ਕੇ ਰੱਖਿਆ ਹੈ ਸੈਣੀ ਸਾਹਿਬ ਨੇ, ਤੇ ਇਹ ਰਜਿਸਟ੍ਰੇਸ਼ਨ ਨਹੀਂ ਹੈਗਾ। ਚਾਹੀਦਾ ਇਹਨਾਂ ਨੂੰ ਲਾਇਸੈਂਸ ਲੈਣਾ ਚਾਹੀਦਾ। ਇਹਨੂੰ ਐਕਸਪਾਇਰ ਹੋ ਵੀ 4-5 ਮਹੀਨੇ ਹੋ ਗਏ ਆ। ਤਾਂ ਇਹ ਤਾਂ ਬਹੁਤ ਜ਼ਰੂਰੀ ਹੈ, FSSAI ਦਾ ਲਾਇਸੈਂਸ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸੇਲ ਠੀਕ ਹੈ ਔਰ ਇੱਥੇ ਮੂੰਗਫਲੀ ਦੀ ਰੇਹੜੀ ਵਾਲੀ ਰਜਿਸਟ੍ਰੇਸ਼ਨ ਨਹੀਂ ਰੱਖਣੀ ਇਹਨਾਂ ਨੇ, ਜਿਹੜੀ ਛੋਟੀ ਤੋਂ ਛੋਟੀ ਹੁੰਦੀ ਉਹ ਲਈ ਹੋਈ ਹੈ। ਇਹਨਾਂ ਨੂੰ ਕਹਿ ਚੱਲੇ ਆ, ਕੁੱਲ ਮਿਲਾ ਕੇ ਮਿਸ਼ਨ ਤੰਦਰੁਸਤ Punjab ਲਾਗੂ ਕਰਨਾ। ਹਾਂ, ਇਹ ਜ਼ਰੂਰ ਹੈ ਕਿ ਕਈ ਚੀਜ਼ਾਂ ਨੂੰ ਸੀਰੀਅਸਲੀ ਨਹੀਂ ਲੈਂਦੇ ਹੈਗੇ। ਅਸੀਂ ਕਹਿ ਜਾਈਦਾ, ਆਦਤ ਬਣ ਗਈ ਆ ਨਾ ਥੋੜੀਆਂ, ਆਦਤ ਬਿਰਤੀ ਉਦਾਂ ਦੀ ਬਣ ਗਈ ਆ ਵੀ ਨਹੀਂ ਉਦਾਂ ਠੀਕ ਕਰਨਾ, ਜੇ ਇੱਕ ਵਾਰੀ ਆਰਾਮ ਨਾਲ ਪਿਆਰ ਨਾਲ ਕਹੀ ਜਾਓ।
ਸਰ, ਇੱਥੇ ਸਿਵਲ ਹਸਪਤਾਲ ਦੀ ਕੰਟੀਨ ਆ, ਜਿੱਦਾਂ ਇੱਥੇ ਟੋਪੀਆਂ ਆ, ਦਸਤਾਨੇ ਆ, ਜਦੋਂ ਕੋਈ ਲੋਕ ਆਉਂਦੇ ਇੱਥੇ, ਮਰੀਜ਼ ਆਉਂਦੇ ਆ, ਪੇਸ਼ੈਂਟ ਆਉਂਦੇ ਆ, ਉਹਦੇ ਨਾਲ ਸਾਫ਼ ਸਫਾਈ ਦਾ ਜ਼ਿਆਦਾ ਧਿਆਨ ਨਹੀਂ ਰੱਖਣਾ ਚਾਹੀਦਾ ਇੱਥੇ ਕੁਛ?
ਬਹੁਤ ਜ਼ਿਆਦਾ ਰੱਖਣਾ ਚਾਹੀਦਾ। ਡਾਕਟਰ ਮਨਮੋਹਨ ਸਿੰਘ ਸਾਡੇ SMO, senior medical ਅਫਸਰ ਵੀ ਅੱਜ ਆਏ ਆ। ਇਹ ਸਾਡੀ ਜੁਆਇੰਟ ਇਨਸਪੈਕਸ਼ਨ ਆ ਇਕੱਠਿਆਂ ਦੀ। ਡਾਕਟਰ ਸਾਹਿਬ ਦਾ ਵੀ ਬਕਾਇਦਾ ਨਾਲ ਲਿਆ ਸੀ ਤੇ ਸਹਿਯੋਗ ਆ ਸਾਨੂੰ ਇਹਨਾਂ ਦਾ ਵੈਸੇ ਵੀ। ਔਰ ਹਸਪੀਟਲ ਦੇ ਵਿੱਚ ਤਾਂ ਵੈਸੇ ਹੀ ਮਰੀਜ਼ਾਂ ਨੂੰ ਸਾਨੂੰ ਕੋਈ ਵੀ ਚੀਜ਼ ਆ, ਕੋਈ ਵੀ, ਵੈਸੇ ਹੀ ਸਭ ਨੂੰ ਫੂਡ ਸੇਫਟੀ ਦਾ ਤਾਂ ਇਕੁਅਲੀ ਹੈਗਾ, ਪਰ ਮੇਰਾ ਖਿਆਲ ਹਸਪਤਾਲ ਦੀ ਜਿਹੜੀ ਆ ਕੰਟੀਨ ਆ, ਉਹਦਾ ਤਾਂ ਮਿਆਰ ਬਹੁਤ ਉੱਚਾ ਹੋਣਾ ਚਾਹੀਦਾ। ਤੇ ਪਹਿਲਾਂ ਵੀ ਹਾਲਾਂਕਿ ਕਹਿ ਕੇ ਜਾ ਚੁੱਕੇ ਆ। ਸੈਣੀ ਸਾਹਿਬ, ਤੁਸੀਂ ਘੱਟ ਧਿਆਨ ਦਿੰਦੇ ਆ ਵੈਸੇ, ਥੋੜਾ ਇਹਦੇ ਵੱਲ ਦਿਓ। ਸੋ ਆਹ ਨੋਟਿਸ ਦੇ ਚੱਲੇ ਇਹਨਾਂ ਨੂੰ, ਆ ਇੰਪਰੂਵਮੈਂਟ ਨੋਟਿਸ ਜਿਹੜੀਆਂ ਇਹ ਚ ਪੂਰੇ ਦੱਸਤਾ, 2 ਹਫ਼ਤਿਆਂ ਦਾ ਟਾਈਮ ਦਿੱਤਾ ਲਾਇਸੈਂਸ ਬਣਾਉਣ ਵਾਸਤੇ। ਤੇ ਜਿਹੜੇ ਦਸਤਾਨੇ, ਗਲਵਜ਼, ਟੋਪੀਆਂ ਨਹੀਂ ਪਾਈਆਂ ਹੋਈਆਂ, ਜਿਹੜੀ ਸਾਫ਼ ਸਫਾਈ ਦਾ, ਡਸਟਬਿਨ ਦੇ ਢੱਕਣ, ਉਹਦੇ ਲਈ 2 ਹਫ਼ਤੇ ਨਹੀਂ ਹੈਗੇ। ਉਹਦੇ ਲਈ ਤਾਂ ਇਹਨਾਂ ਨੂੰ ਹੁਣੇ ਹੀ ਕਹਿਤਾ, ਸ਼ਾਮ ਤੱਕ, ਸ਼ਾਮ ਨੂੰ ਠੀਕ ਹੋ ਜਾਣੇ ਚਾਹੀਦੇ। ਉਹਦੇ ਲਈ ਕਦੇ 2 ਹਫ਼ਤੇ ਲੈਣੇ ਆ? ਸੋ ਸੈਣੀ ਸਾਹਿਬ ਤਾਂ ਬੰਦੇ ਖਰੇ ਆ, ਪਰ ਮੰਨਦੇ ਘੱਟ ਆ ਗੱਲ ਸਾਡੀ। ਤੇ ਹੁਣ ਆਸ ਲਾਉਂਦੇ ਆ ਵੀ ਸ਼ਾਇਦ ਰਿਟਨ ਦਿੱਤਾ, ਸ਼ਾਇਦ ਗੱਲ ਮੰਨ ਜਾਣ। ਤੇ ਫੂਡ ਸੇਫਟੀ ਕੁੱਲ ਮਿਲਾ ਕੇ ਮਿਸ਼ਨ ਤੰਦਰੁਸਤ Punjab ਵੱਲ ਨੂੰ ਹੀ ਤੁਰਨਾ ਆਪਾਂ। ਤੇ ਮਰੀਜ਼ ਜਿਹੜੇ ਕਾਫੀ ਹੋਰ ਵੀ ਸਾਰੇ, ਮੇਰਾ ਖਿਆਲ ਹੈ ਡਾਕਟਰ, ਸਟਾਫ ਸਾਰੇ ਆਉਂਦੇ ਇੱਥੇ ਤੇ ਕੰਪਲੇਂਟਸ ਵੀ ਮਿਲਦੀਆਂ ਰਹਿੰਦੀਆਂ। ਗਾਹੇ ਬਗਾਹੇ ਸਾਨੂੰ ਕੰਪਲੇਂਟ, ਸ਼ਿਕਾਇਤਾਂ ਵੀ ਮਿਲਦੀਆਂ ਰਹਿੰਦੀਆਂ ਕਿ ਕੰਟੀਨ ਦਾ ਸਟੈਂਡਰਡ ਨਹੀਂ ਹੈਗਾ, ਸਫਾਈ ਨਹੀਂ ਹੈਗੀ। ਹੁਣ ਜੇ ਕੋਈ ਢੱਕਣ ਦੇਖ ਕੇ ਜਾਵੇ ਦੁੱਧ ਦੇ ਤਾਂ ਕਹੂਗਾ ਹੀ ਨਾ ਬੰਦਾ ਵਿਚਾਰਾ ਵੀ ਦੁੱਧ ਹੀ ਨਹੀਂ ਢੱਕਿਆ ਹੋਇਆ। ਸੋ ਹੈਰਾਨੀ ਦੀ ਗੱਲ ਆ, ਢੱਕਣ ਹੈ ਵੀ ਨਹੀਂ ਇਹਨਾਂ ਕੋਲ।
ਠੀਕ।
ਮਤਲਬ ਇੱਕ ਤਾਂ ਹੁੰਦਾ ਨਾ ਢੱਕਣ ਹੈਗੇ ਆ ਤਾਂ ਦਿੱਤੇ ਨਹੀਂ ਸੀ, ਹੈ ਹੀ ਨਹੀਂ। ਸੋ ਅੱਗੇ ਤੋਂ ਠੀਕ ਕਰਨਗੇ ਇਹ ਸੈਣੀ ਸਾਹਿਬ, ਚੰਗੇ ਬੰਦੇ ਆ, ਠੀਕ ਕਰਨਗੇ। ਆਸ ਲਾਉਂਦੇ ਇਹਨਾਂ ਤੇ ਵੀ ਠੀਕ ਕਰਨਗੇ।
ਠੀਕ। ਡਾਕਟਰ ਸਾਹਿਬ, ਤੁਸੀਂ ਇੱਥੇ ਦੇ SMO, ਅੱਜ ਕੰਟੀਨ ਦੀ ਚੈਕਿੰਗ ਕੀਤੀ ਹੈ, ਤੁਸੀਂ ਜੁਆਇੰਟ ਚੈਕਿੰਗ ਕੀਤੀ DHO ਸਾਹਿਬ ਦੇ ਨਾਲ, ਕੁਝ ਕਾਫੀ ਖਾਮੀਆਂ ਪਾਈਆਂ ਗਈਆਂ। ਕੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜ਼ਿਆਦਾ ਡਾਕਟਰ ਸਾਰੇ ਇੱਥੇ ਡੇਲੀ ਆਉਂਦੇ ਚਾਹ ਪੀਣ।
ਉਹ ਥੋੜਾ ਜਿਹੜਾ ਸਾਡਾ ਜੋ DHO ਸਾਹਿਬ ਨੇ ਸਾਡੇ ਦੇਖ ਰੇਖ 'ਚ ਲਿਆਂਦਾ ਹੈਗਾ, ਉਹ ਅਸੀਂ ਬਸ ਥੋੜੇ ਦਿਨਾਂ 'ਚ ਹੀ ਸਾਰਾ ਇੰਪਰੂਵ ਕਰ ਦੇਣਾ। ਜਿਹੜੀਆਂ ਕੁਝ ਕਮੀਆਂ ਨੇ, ਕੁਝ ਢੱਕਣ ਦਾ ਜਾਂ ਜਿਹੜੀਆਂ ਪ੍ਰੋਪਰ ਉਹਨੂੰ ਰੱਖਣ ਦਾ ਜੋ ਹੈਗਾ, ਉਹ ਸਾਰਾ ਅਸੀਂ ਥੋੜੇ ਦਿਨਾਂ ਵਿੱਚ ਠੀਕ ਕਰ ਦੇਣਾ। ਲਾਇਸੈਂਸ ਵਗੈਰਾ, ਜਿਹੜੀਆਂ ਲੀਗਲ ਜੋ ਵੀ ਡਾਕੂਮੈਂਟ ਹੈਗੇ ਆ, ਉਹ ਅਸੀਂ ਕਰਾ ਦੇਣੇ ਆ। ਅਸੀਂ ਤਾਂ ਖੁਦ ਚਾਹੁੰਦੇ ਆ ਕਿ ਸਾਡੇ ਨਾਲ ਜਦੋਂ ਤੁਹਾਡੇ ਵੱਲੋਂ, DHO ਸਾਹਿਬ ਵੱਲੋਂ ਆ ਕੇ ਸਾਰੀ ਚੈਕਿੰਗ ਹੁੰਦੀ ਆ, ਉਹ 'ਚ ਕਈ ਬਹੁਤ ਸਾਰੀਆਂ ਟੈਕਨੀਕਲ ਗੱਲਾਂ ਹੁੰਦੀਆਂ ਜਿਹੜੀਆਂ ਸਾਡੇ ਵੀ ਦੇਖ ਰੇਖ 'ਚ ਨਹੀਂ ਹੁੰਦੀਆਂ, ਪਰ ਅਸੀਂ ਜੋ ਵੀ ਤੁਹਾਡੇ ਵੱਲੋਂ, ਸਰਕਾਰ ਵੱਲੋਂ ਹਦਾਇਤਾਂ ਨੇ, ਇਹਨੂੰ ਬੜੇ ਵਧੀਆ ਤਰੀਕੇ ਨਾਲ ਕਰਦੇ ਹਾਂ।
Thank you.